ਤੇ ਬਾਬਾ ਫਰੀਦ ਸਾਹਿਬ ਕੀ ਕਹਿੰਦੇ, ਬੰਦਿਆ ਚੰਗੇ ਕਰਮ ਕਰਿਆ ਕਰ, ਉਸ ਪਰਮੇਸ਼ਰ ਵਾਹਿਗੁਰੂ ਦੀ ਭਗਤੀ ਕਰ, ਕਿਉਂਕਿ ਬਾਕੀ ਤਾਂ ਸਾਰਾ ਕੁਝ ਇੱਥੇ ਰਹਿ ਜਾਣਾ। ਉੱਥੇ ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਜੇ ਚੰਗੇ ਕਰਮ ਕਰਕੇ ਜਾਵਾਂਗੇ, ਜਿਹੜਾ ਸੇਵਾ ਤੇ ਸਿਮਰਨ ਆਪਣੇ ਹੱਥੀਂ ਕੀਤਾ ਹੋਵੇਗਾ, ਪੁੰਨ ਦਾਨ, ਗਰੀਬਾਂ ਦੀ ਮਦਦ ਕਿਸੇ ਦੀ ਕੀਤੀ ਹੋਏਗੀ, ਪਾਤਸ਼ਾਹ ਕਹਿੰਦੇ ਦਰਗਾਹ ਆਏ ਕੰਮ, ਉਹ ਦਰਗਾਹ ਵਿੱਚ ਤੇਰੇ ਕੰਮ ਆਉਣਗੇ। ਇਸ ਕਰਕੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਕਮਾਈ ਕਰਨ ਵਾਲੇ ਨੇ, ਉਹ ਆਪ ਵੀ ਸੰਸਾਰ ਤੋਂ ਤਰਦੇ ਨੇ ਤੇ ਹੋਰਾਂ ਨੂੰ ਵੀ ਤਾਰ ਕੇ ਲੈ ਜਾਂਦੇ ਨੇ। ਸੋ ਗੁਰੂ ਕਿਰਪਾ ਕਰੇ। ਅੱਜ ਆਪਾਂ ਸਾਰੇ ਹੀ ਸਤਿਕਾਰਯੋਗ ਮਾਤਾ ਸੁਦੇਸ਼ ਕੁਮਾਰੀ ਜੀ ਦੀ ਅੰਤਮ ਅਰਦਾਸ।
ਸਿੰਘ ਅਤੇ ਸੁਖਵਿੰਦਰਪਾਲ ਦੀ ਮਾਤਾ ਸੁਦੇਸ਼ ਕੁਮਾਰੀ ਪਿਛਲੇ ਕੁਝ ਸਮੇਂ ਤੋਂ ਬਿਮਾਰ ਰਹਿਣ ਕਾਰਨ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਅੱਜ ਅੰਤਿਮ ਅਰਦਾਸ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਪਿੰਡ ਬਾਜਵਾ ਕਲਾਂ ਵਿਖੇ ਕੀਤੀ ਗਈ, ਜਿਸ ਵਿੱਚ ਭਾਈ ਜਗਤਾਰ ਸਿੰਘ ਵੱਲੋਂ ਵਿਰਾਗਮਈ ਕੀਰਤਨ ਕੀਤਾ ਗਿਆ। ਇਸ ਮੌਕੇ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਐਮਐਲਏ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਨੇ ਵੀ ਗੁਰੂ ਘਰ ਵਿੱਚ ਆਪਣੀ ਹਾਜ਼ਰੀ ਲਗਵਾਈ। ਹੈੱਡ ਗ੍ਰੰਥੀ ਬਾਬਾ ਜਸਵਿੰਦਰ ਸਿੰਘ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਹੈੱਡ ਗ੍ਰੰਥੀ ਬਾਬਾ ਜਸਵਿੰਦਰ ਸਿੰਘ, ਜਗਤਾਰ ਸਿੰਘ ਖਾਲਸਾ ਕੋਟਲਾ ਸੂਰਜਮਲ, ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਸੰਸਥਾ ਦੇ ਸਟੇਟ ਪ੍ਰਧਾਨ ਦਵਿੰਦਰ ਸਿੰਘ ਰਹਿਲੂ, ਮੇਜਰ ਸਿੰਘ ਸ਼ਾਹ, ਨਿਰਮਲ ਸਿੰਘ ਕਮੇਟੀ ਮੈਂਬਰ, ਸਰਪੰਚ ਜਗਤਾਰ ਸਿੰਘ, ਸਾਬਕਾ ਸਰਪੰਚ ਸਰਬਜੀਤ ਸਿੰਘ ਸ਼ਾਹ, ਨੈਬ ਸਿੰਘ ਸ਼ਾਹ, ਸ਼ਿੰਦਰ ਬਾਈ, ਊਧਮ ਸਿੰਘ, ਤੇਜਾ ਸਿੰਘ ਬਾਜਵਾ, ਮੇਜਰ ਸਿੰਘ ਬਾਜਵਾ, ਸੁਰਜੀਤ ਸਿੰਘ ਬਾਜਵਾ, ਹਰਜਿੰਦਰ ਸਿੰਘ ਸਾਬੀ, ਵੀਰ ਸਿੰਘ ਵੀਰੂ, ਸੁਖਵਿੰਦਰ ਸਿੰਘ ਸੁੱਖੀ, ਮਹਿੰਦਰ ਸਿੰਘ ਰਹਿਲੂ, ਗੁਰਮੀਤ ਸਿੰਘ ਰਾਜੂ, ਭੁਪਿੰਦਰ ਸਿੰਘ ਧਰਮਕੋਟ, ਰਾਜਕੁਮਾਰ ਲੁਧਿਆਣਾ, ਸਤਨਾਮ ਸਿੰਘ ਸੋਢੀ ਬਾਜਵਾ, ਸੁਖਦੇਵ ਸਿੰਘ ਫੌਜੀ, ਬਾਊ ਰਾਮ ਬਿਲਗਾ, ਸੁਰਿੰਦਰ ਸਿੰਘ ਸ਼ਾਹਕੋਟ, ਜੀਤ ਸਿੰਘ ਬਾਜਵਾ, ਜਗਸੀਰ ਸਿੰਘ ਜੱਗਾ ਟੰਡੋਵਾਲ, ਕਰਨੈਲ ਸਿੰਘ ਕਲੇਰਾ, ਪਰਮਜੀਤ ਸਿੰਘ ਪੰਮਾ ਨੀਲੋ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਦਰਿਆਵੇ ਕੰਨੀ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਈ, ਬਾਜ ਪਈ ਤਿਸ ਰੱਬ ਦੀ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਸਰਦਾਰ ਜੋਗਿੰਦਰ ਸਿੰਘ ਜੀ, ਉਹਨਾਂ ਦਾ ਸਮੁੱਚਾ ਪਰਿਵਾਰ, ਮੇਰੇ ਵੀਰ ਸੁਖਵਿੰਦਰਪਾਲ ਸਿੰਘ ਜੀ ਅਤੇ ਵੱਡੇ ਵੀਰ ਬਲਵਿੰਦਰ ਸਿੰਘ ਜੀ ਜੋ ਵਿਦੇਸ਼ਾਂ ਵਿੱਚ ਗਏ ਹੋਏ ਨੇ, ਇਹਨਾਂ ਦੇ ਪੂਜਨੀਕ ਮਾਤਾ ਜੀ ਬੀਬੀ ਸੰਦੇਸ਼ ਕੁਮਾਰੀ ਜੀ ਜੋ ਸੰਸਾਰਿਕ ਯਾਤਰਾ ਕਰਦਿਆਂ ਅਚਾਨਕ ਪਰਿਵਾਰ ਨੂੰ ਸਦੀਵੀ ਵਿਛੋੜ ਦੇ ਗਏ ਸਨ। ਅੱਜ ਵਿਛੜੀ ਰੂਹ ਆਤਮਾ ਦੇ ਨਿਮਿਤ ਅੰਮ੍ਰਿਤ ਵੇਲੇ ਰੱਬੀ ਬਾਣੀ ਦੇ ਭੋਗ ਪਾਏ ਗਏ। ਉਸ ਉਪਰੰਤ ਕੀਰਤਨ ਹੋਇਆ, ਗੁਰੂ ਘਰ ਦੇ ਵਿੱਚ ਦੀਵਾਨ ਸਜੇ। ਸਮੁੱਚੀਆਂ ਸੰਗਤਾਂ ਨੇ ਆਣ ਕੇ ਵਾਹਿਗੁਰੂ ਅੰਤਿਮ ਅਰਦਾਸ ਵਿੱਚ ਹਾਜ਼ਰੀ ਭਰੀ ਹੈ। ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਹੋਰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ।
ਬਾਕੀ ਕੁੱਲ ਦੁਨੀਆ ਦੇ ਬੂਟੇ ਜੜ੍ਹ ਸੁੱਕਿਆਂ ਮੁਰਝਾਂਦੇ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਇੱਕ ਮਾਂ ਤੇ ਰੱਬ ਦਾ ਨਾਂ ਦੋਵੇਂ ਇੱਕੋ ਜਿਹਾ, ਇੱਕ ਕਹਾਵਤ ਹੈ ਸਾਡੇ ਸਮਾਜ ਦੀ। ਮਾਂ ਇੱਕ ਸਮਾਜ ਜਗ ਜਨਨੀ ਹੈ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਤੇ ਇੱਕ ਸਮਾਜ ਵਿੱਚ ਥਾਂ ਬਣਾਉਣ ਵਾਸਤੇ ਪਰਿਵਾਰ ਦੇ ਪਿੱਛੇ ਇੱਕ ਮਾਂ ਦਾ ਬਹੁਤ ਵੱਡਾ ਇੱਕ ਹੱਥ ਹੁੰਦਾ ਹੈ। ਇਸ ਕਰਕੇ ਬੀਬੀ ਸੁਦੇਸ਼ ਕੁਮਾਰੀ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਅੱਜ ਕਿਸੇ ਬੁਲੰਦੀ ਤੇ ਪਹੁੰਚਾਇਆ। ਸਰਦਾਰ ਜੋਗਿੰਦਰ ਸਿੰਘ ਜੀ ਕਾਫੀ ਸਮਾਂ ਪਹਿਲਾਂ ਜੋ ਰੱਬ ਨੂੰ ਪਿਆਰੇ ਹੋਏ ਸਨ, ਆਪਣੇ ਪਰਿਵਾਰ ਨੂੰ ਪ੍ਰਫੁੱਲਤ ਕਰਨ ਵਾਸਤੇ ਉਹਨਾਂ ਨੇ ਬਹੁਤ ਵੱਡਾ ਇੱਕ ਯੋਗਦਾਨ ਪਾ ਕੇ ਆਪਣੇ ਸਾਰੇ ਪਰਿਵਾਰ ਬੱਚਿਆਂ ਨੂੰ ਅੱਜ ਸੈਟਲ ਕੀਤਾ ਤੇ ਸਮਾਜ ਵਿੱਚ ਉਹਨਾਂ ਨੇ ਬਹੁਤ ਆਪਣੀ ਨਿੱਘੀ ਥਾਂ ਬਣਾਈ ਹੋਈ ਹੈ। ਇਸ ਕਰਕੇ ਅਸੀਂ ਆਪਣੇ ਮਾਤਾ ਪਿਤਾ ਦੀ ਜਿਹੜੀ ਬਾਣੀ ਵਿੱਚ ਇੱਕ ਸ਼ਬਦ ਪੜ੍ਹਦੇ ਹਾਂ, ਮਾਤਾ ਪੂਤਾ ਮਾਤਾ ਕੀ ਅਸੀਸ। ਇਹ ਮਿਹਰ ਭਰਿਆ ਹੱਥ ਜਦੋਂ ਮਾਂ ਬਾਪ ਅਸੀਸ ਤੇ ਰੱਖ ਦਿੰਦੇ ਨੇ, ਦੁਨੀਆ ਦੀ ਹਰ ਦੌਲਤ ਉਸ ਪਰਿਵਾਰ ਬੱਚਿਆਂ ਦੀ ਝੋਲੀ ਵਿੱਚ ਪੈ ਜਾਂਦੀ ਹੈ। ਮੇਰੇ ਵੀਰ ਸੁਖਵਿੰਦਰ ਸਿੰਘ ਜੀ ਮੇਰੇ ਨਾਲ ਖੜ੍ਹੇ ਨੇ। ਸੋ ਇਹਨਾਂ ਨੇ ਬਹੁਤ ਲੰਮਾ ਸਮਾਂ ਜੋ ਬਿਮਾਰੀ ਵਿੱਚ ਉਹਨਾਂ ਨੇ ਪੀੜਤ ਰਹੇ ਨੇ, ਆਪਣੀ ਮਾਂ ਨੂੰ ਸੇਵਾ ਦੇ ਪੱਖੋਂ ਜਾਂ ਕਿਸੇ ਗੱਲ ਤੋਂ ਵੀ ਡੋਲਣ ਨਹੀਂ ਦਿੱਤਾ ਕਿ ਜੋ ਸਾਡੇ ਫਰਜ਼ ਅਦਾ ਹੁੰਦੇ ਨੇ ਕਿ ਅਸੀਂ ਆਪਣੇ ਮਾਂ ਬਾਪ ਦੀ ਸੇਵਾ ਕਰ ਸਕੀਏ, ਇਹ ਸਾਰਿਆਂ ਦੇ ਪੱਲੇ ਨਹੀਂ ਪੈਂਦਾ। ਇਹਨਾਂ ਨੇ ਸਾਰੇ ਪਰਿਵਾਰ ਜੀਆਂ ਨੇ ਰਲ ਮਿਲ ਕੇ ਸੇਵਾ ਨਿਭਾਈ ਹੈ। ਮੇਰੇ ਵੀਰ ਦਵਿੰਦਰ ਸਿੰਘ ਜੀ ਰੇਹਲੂ, ਜੋ ਮੋਤੀ ਰਾਮ ਮਹਿਰਾ ਜੀ ਜੋ ਉਸ ਯੂਨੀਅਨ ਦੇ ਮੰਨ ਲਓ ਪ੍ਰਧਾਨ ਨੇ, ਜੋ ਅੱਜ ਉਹ ਵੀ ਹਾਜ਼ਰ ਹੋਏ ਨੇ। ਮੈਂ ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਜੋ ਅੱਜ D Punjabi news 'ਤੇ ਸਾਡੀਆਂ ਖਬਰਾਂ ਨੂੰ ਜਾਂ ਸਾਡੀ ਆਵਾਜ਼ ਨੂੰ ਪਹੁੰਚਾ ਰਹੇ ਨੇ। ਸੋ ਮੈਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ ਕਿ ਵਾਹਿਗੁਰੂ ਵਿਛੜੀ ਰੂਹ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ, ਪਿੱਛੇ ਉਹਨਾਂ ਦੇ ਸਾਰੇ ਪਰਿਵਾਰ ਬੱਚਿਆਂ ਤੇ ਵਾਹਿਗੁਰੂ ਰਹਿਮਤ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀਵ ਖਿਨ ਖਿਨ ਭੁੱਲਣਹਾਰ ਹੈ, ਤੁਸੀਂ ਬਖਸ਼ੰਦ ਪਿਤਾ ਹੋ। ਵਾਹਿਗੁਰੂ ਉਹ ਮਾਂ ਸਦਾ ਹੀ ਉਹਦੀਆਂ ਯਾਦਾਂ ਇਹਨਾਂ ਬੱਚਿਆਂ ਦੇ ਦਿਲਾਂ ਵਿੱਚ ਸਮਾਈਆਂ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।